ਜੇਕਰ ਕੋਈ ਸਾਨੂੰ ਪੁੱਛ ਲਏ ਕਿ ਸਿੱਖ ਛਬੀਲ ਕਿਉਂ ਲਾਉਂਦੇ ਨੇ ਧੰਨ ਧੰਨ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਦੇ ਸਮੇਂ ਜਾਂ ਉਹਨਾਂ ਦੀ ਯਾਦ ਵਿੱਚ, ਤਾਂ ਸਾਡੇ ਕੋਲ ਕੀ ਜਵਾਬ ਹੋਣਾ ਚਾਹੀਦਾ ਹੈ? ਕੀ ਇਹਦੇ ਜਵਾਬ ਲੱਭਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ? ਹੋ ਸਕਦਾ ਹਰ ਭੈਣ, ਬਹੁਤ ਸਾਰੇ ਭੈਣ ਭਰਾਵਾਂ ਨੇ ਤੁਹਾਡੇ ਵਿੱਚੋਂ ਛਬੀਲ ਲਾਈ ਹੋਵੇ, ਤੇ ਜਦੋਂ ਛਬੀਲ ਲਾਉਂਦੇ ਨੇ ਤੇ ਆਉਂਦੀਆਂ ਜਾਂਦੀਆਂ ਸੰਗਤਾਂ ਨੂੰ ਗਰਮੀ ਦੇ ਵਿੱਚ ਪਾਣੀ ਪਿਆਇਆ ਜਾਂਦਾ ਤੇ ਪਾਣੀ ਪਿਆ ਕੇ ਬੜੀ ਸ਼ਾਂਤੀ ਤੇ ਮਨ ਨੂੰ ਬੜੀ ਤਸੱਲੀ ਜਿਹੀ ਮਹਿਸੂਸ ਕਰਦੇ ਨੇ। ਆਖਰਕਾਰ ਛਬੀਲ ਦੀ ਸ਼ੁਰੂਆਤ ਕਿਉਂ ਤੇ ਕਿੰਜ ਹੋਈ? ਫਿਰ ਤੁਹਾਡੇ ਵਰਗੇ ਸੂਝਵਾਨ ਦੱਸਦੇ ਨੇ ਕਿ ਸੱਜਣ, ਸੋਲਾਂ ਸੌ ਛੇ ਨੂੰ ਜਦੋਂ ਚੰਦੂ ਸ਼ਾਹ ਨੇ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਨੂੰ ਗ੍ਰਿਫਤਾਰ ਕੀਤਾ, ਪੱਚੀ ਮਈ ਨੂੰ, ਪੱਚੀ ਮਈ ਸੋਲਾਂ ਸੌ ਛੇ ਨੂੰ ਜਿਹੜਾ ਸੀ ਧੰਨ ਧੰਨ ਗੁਰੂ ਅਰਜਨ ਸਾਹਿਬ ਨੂੰ ਦੁਨਿਆਵੀ ਦੁਨੀਆ ਦੇ ਮੁਤਾਬਕ ਗ੍ਰਿਫਤਾਰ ਕੀਤਾ ਗਿਆ, ਕਿਉਂਕਿ ਗੁਰੂ ਸਾਹਿਬ ਨੂੰ ਕੋਈ ਗ੍ਰਿਫਤਾਰ ਤਾਂ ਕਰ ਨਹੀਂ ਸੀ ਸਕਦਾ, ਪਰ ਫਿਰ ਵੀ ਦੁਨਿਆਈ ਦੁਨੀਆ ਦੇ ਮੁਤਾਬਕ ਇਹ ਸ਼ਬਦ ਆਪਾਂ ਵਰਤ ਸਕਦੇ ਹਾਂ। ਤਾਂ ਧੰਨ ਧੰਨ ਗੁਰੂ ਅਰਜਨ ਸਾਹਿਬ ਨੂੰ ਜਿਹੜਾ ਸੀ ਆਪਣੀ ਹਵੇਲੀ ਦੇ ਵਿੱਚ ਉਹਨਾਂ ਨੇ ਗ੍ਰਿਫਤਾਰ ਕਰਕੇ ਪੰਜ ਦਿਨ ਰੱਖਿਆ। ਇਤਿਹਾਸਕਾਰਾਂ ਦੇ ਮੁਤਾਬਕ, ਜਿਹੜੇ ਸੂਝਵਾਨ ਤੁਹਾਡੇ ਵਰਗੇ ਭੈਣ ਭਰਾ, ਉਹਨਾਂ ਦੇ ਮੁਤਾਬਕ ਗੁਰੂ ਸਾਹਿਬ ਜੀ ਨੂੰ ਇੰਨੇ ਦਿਨ ਭੁੱਖੇ ਤੇ ਪਿਆਸੇ ਰੱਖਿਆ ਗਿਆ। ਨਾ ਉਹਨਾਂ ਨੂੰ ਪਾਣੀ ਪੀਣ ਲਈ ਦਿੱਤਾ ਗਿਆ, ਨਾ ਉਹਨਾਂ ਨੂੰ ਪ੍ਰਸ਼ਾਦਾ ਛਕਣ ਨੂੰ ਦਿੱਤਾ ਗਿਆ। ਉਲਟਾ ਉਹਨਾਂ ਤੇ ਗਰਮ-ਗਰਮ ਰੇਤ ਭਾਈ ਭਠਿਆਰੇ ਦੇ ਦੁਆਰਾ ਪਵਾਈ ਗਈ, ਉਹਨਾਂ ਨੂੰ ਤੱਤੀਆਂ ਤਵੀਆਂ ਤੇ ਬਿਠਾਇਆ ਗਿਆ ਤੇ ਬਹੁਤ ਤਸੀਹੇ ਦਿੱਤੇ ਗਏ। ਜਦੋਂ ਇਹ ਗੱਲ, ਜਦੋਂ ਗੁਰੂ ਤੇਗ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਹੋ ਜਾਂਦੀ ਆ, ਜਦੋਂ ਇਹ ਗੱਲ ਸਿੱਖਾਂ ਨੂੰ ਬਾਅਦ ਚੋਂ ਪਤਾ ਲੱਗੀ, ਕਿਉਂਕਿ ਉਸ ਤੋਂ ਬਾਅਦ ਜਿਹੜਾ ਸੀ ਜਹਾਂਗੀਰ, ਉਹਨੇ ਸੋਲਾਂ ਸੌ ਚੌਦਾਂ ਨੂੰ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਹਵਾਲੇ ਚੰਦੂ ਸ਼ਾਹ ਨੂੰ ਕਰ ਦਿੱਤਾ ਸੀ, ਕਿਉਂਕਿ ਚੰਦੂ ਸ਼ਾਹ ਦੀਵਾਨ ਸੀ ਲਾਹੌਰ ਦਾ। ਜਦੋਂ ਉਹਨੂੰ ਸਿੱਖਾਂ ਦੇ ਹਵਾਲੇ ਕਰ ਦਿੱਤਾ ਤੇ ਫਿਰ ਭਾਈ ਜੇਠਾ ਜੀ ਤੇ ਤੇ ਬਾਬਾ ਬਿਧੀ ਚੰਦ ਜੀ ਉਹਨਾਂ ਨੇ ਉਹਦੇ ਨੱਕ 'ਚ ਨਕੇਲ ਪਾਈ, ਉਹਦਾ ਮੂੰਹ ਕਾਲਾ ਕੀਤਾ, ਛਿੱਤਰਾਂ ਦਾ ਗਲ 'ਚ ਉਹਦੇ ਹਾਰ ਪਾਇਆ, ਅੰਮ੍ਰਿਤਸਰ ਤੇ ਲਾਹੌਰ ਵਿੱਚ ਘੁਮਾਇਆ। ਤਾਂ ਫਿਰ ਜੇ ਉਸੇ ਹੀ ਭਠਿਆਰੇ ਨੇ, ਜਿਹੜਾ ਭਾਈ ਭਠਿਆਰਾ ਜੀ ਸਨ, ਜਿਹੜੇ ਗਰਮ ਗਰਮ ਰੇਤਾ ਪਾਉਣ ਦੀ ਡਿਊਟੀ ਲਾਈ ਸੀ ਚੰਦੂ ਸ਼ਾਹ ਨੇ, ਸੁਆਹ ਨੇ, ਅਸੀਂ ਤੈਨੂੰ ਸੁਆਹ ਕਵਾਂਗੇ, ਉਸ ਬੰਦੇ ਨੇ ਹੀ ਉਸੇ ਹੀ ਕੜਛੇ ਦੇ ਨਾਲ ਚੰਦੂ ਸ਼ਾਹ ਦੇ ਸਿਰ 'ਚ ਮਾਰ-ਮਾਰ ਕੇ ਉਹਨੂੰ ਮੌਤ ਦੇ ਘਾਟ ਉਤਾਰਿਆ। ਇਹ ਜਦੋਂ ਗੱਲਾਂ ਸਾਰੀਆਂ ਬਾਹਰ ਆਈਆਂ ਕਿ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਨੂੰ ਇੰਨੇ ਦਿਨ ਪਿਆਸੇ ਰੱਖਿਆ ਗਿਆ ਪਾਣੀ ਤੋਂ, ਤਾਂ ਫਿਰ ਸਿੱਖ ਸੰਗਤਾਂ 'ਚ ਇੱਕ ਬੜਾ ਰੋਸ ਦੀ ਲਹਿਰ ਪੈਦਾ ਹੋਈ। ਸਿੱਖਾਂ ਨੂੰ ਬੜਾ ਇਸ ਗੱਲ ਦਾ ਦੁੱਖ ਹੋਇਆ। ਫਿਰ ਸਿੱਖਾਂ ਨੇ ਇੱਥੋਂ ਛਬੀਲ ਦੀ ਸ਼ੁਰੂਆਤ ਕੀਤੀ ਕਿ ਉਹਨਾਂ ਦਿਨਾਂ 'ਚ ਜਦੋਂ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਹੁੰਦੀ ਆ ਤੇ ਅਸੀਂ ਉਹ ਹਰ ਇੱਕ ਉਸ ਇਨਸਾਨ ਨੂੰ ਜਲ ਦੀ ਸੇਵਾ ਕਰਕੇ ਪਿਆਵਾਂਗੇ, ਤਾਂ ਕਿ ਸਾਡੇ ਗੁਰੂ ਮਹਾਰਾਜ ਨਾਲ ਜੋ ਇਹਨਾਂ ਨੇ ਗਲਤ ਕੀਤਾ ਚੰਦੂ ਸ਼ਾਹ ਵਰਗਿਆਂ ਲੋਕਾਂ ਨੇ, ਉਹਨਾਂ ਨੂੰ ਸਜ਼ਾਵਾਂ ਮਿਲ ਸਕਣ। ਤੋ ਇਸ ਕਰਕੇ ਇੱਥੋਂ ਜਿਹੜੀ ਆ ਸ਼ੁਰੂਆਤ ਹੋਈ। ਫਿਰ ਕੀ ਹੋਇਆ ਕਿ ਕੁਝ ਘਟੀਆ ਲੋਕਾਂ ਨੇ, ਕੁਝ ਗਲਤ ਲੋਕਾਂ ਨੇ ਇੱਕ ਅਫਵਾਹ ਫੈਲਾ ਦਿੱਤੀ ਕਿ ਚੰਦੂ ਸ਼ਾਹ ਦੀ ਜਿਹੜੀ ਨੂੰਹ ਸੀ, ਯਾਨੀ ਕਿ ਉਹਦੇ ਮੁੰਡੇ ਦੀ, ਚੰਦੂ ਸ਼ਾਹ ਦਾ ਮੁੰਡਾ ਸੀ ਕਰਮਚੰਦ, ਯਾਨੀ ਕਿ ਕਰਮਚੰਦ ਦੀ ਘਰ ਦੀ ਜੀ ਪਾਣੀ ਲੈ ਕੇ ਆਈ, ਤਾਂ ਇਸ ਕਰਕੇ ਛਬੀਲ ਸ਼ੁਰੂ ਹੋ ਗਈ। ਇਹ ਸਭ ਝੂਠੀਆਂ ਤੇ ਫੇਕ ਗੱਲਾਂ ਨੇ, ਕਿਉਂਕਿ ਜਿਹੜਾ ਚੰਦੂ ਸ਼ਾਹ ਦਾ ਕੁੜਮ ਸੀ ਭਗਵਾਨ ਦਾਸ ਘੋਰੜ, ਜੋ ਕਿ ਸ੍ਰੀ ਹਰਗੋਬਿੰਦਪੁਰ ਦੇ ਇਲਾਕੇ ਵੱਲ ਰਹਿਣ ਵਾਲਾ ਸੀ, ਉਹਦਾ ਮੁੰਡਾ ਕਰਮਚੰਦ ਸੀ ਜਿਹੜਾ ਰਤਨ ਚੰਦ। ਇਹਨਾਂ ਸਾਰਿਆਂ ਨੇ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਦੋ ਜੰਗਾਂ ਲੜੀਆਂ, ਜਿਹਦੀ ਇੱਕ ਜੰਗ ਸੋਲਾਂ ਸੌ ਇੱਕੀ ਨੂੰ ਹਰਗੋਬਿੰਦਪੁਰ ਦੇ ਵਿੱਚ ਹੋਈ, ਜਿਸ 'ਚ ਚੰਦੂ ਸ਼ਾਹ ਦਾ ਜਿਹੜਾ ਸੀ ਕੁੜਮ ਭਗਵਾਨ ਦਾਸ ਘੁਰੜ ਵੀ ਮਾਰਿਆ ਗਿਆ, ਭਗਵਾਨ ਦਾਸ ਘੁਰੜ ਦਾ ਮੁੰਡਾ ਰਤਨ ਚੰਦ ਵੀ ਮਾਰਿਆ ਗਿਆ। ਫਿਰ ਇਹਦਾ ਮੁੰਡਾ ਜਿਹੜਾ ਚੰਦੂ ਸ਼ਾਹ ਦਾ ਸੀ ਕਰਮਚੰਦ, ਇਹ ਜਿਹੜੀ ਆਪਾਂ ਕਰਤਾਰਪੁਰ ਨਜ਼ਦੀਕ ਜਲੰਧਰ ਜਿੱਥੇ ਪੈਂਦੇ ਖਾਨ ਨਾਲ ਵਿੱਚ ਪਾਇਆ ਜਾਂਦਾ ਵਾ, ਪੈਂਦੇ ਖਾਂ ਵੀ ਇਹਨਾਂ ਖਰੀਦ ਲਿਆ ਸੀ, ਉੱਥੇ ਜੰਗ ਹੋਈ, ਉੱਥੇ ਇਹਦਾ ਮੁੰਡਾ ਮਰ ਗਿਆ ਸੀ ਚੰਦੂ ਸ਼ਾਹ ਦਾ। ਤੇ ਇਸ ਤਰ੍ਹਾਂ ਇਹਨਾਂ ਦੇ ਪਰਿਵਾਰ ਦਾ ਸੱਤਿਆਨਾਸ਼ ਹੋ ਗਿਆ, ਬੀ ਖਤਮ ਹੋ ਗਿਆ, ਜਿਹਨੂੰ ਪੰਜਾਬੀ 'ਚ ਕਹਿ ਦਿੰਦੇ ਨੇ ਕਿ ਇਹਨਾਂ ਦੀਆਂ ਜੜ੍ਹਾਂ ਹੀ ਖਤਮ ਹੋ ਗਈਆਂ। ਇਸ ਕਰਕੇ ਚੰਦੂ ਸ਼ਾਹ ਦਾ ਪਰਿਵਾਰ ਜਿਹੜਾ ਸੀ ਸਵਾਹ ਦਾ ਗਾਂਹ ਨਹੀਂ ਵੱਧ ਸਕਿਆ। ਜੇ ਉਹਦੀ ਉਹ ਉਹ ਸਾਰਾ ਟੱਬਰ ਹੀ ਇੰਨਾ ਹੈਗਾ ਸੀ ਤੇ ਉਹਦੀ ਨਹੁੰ ਨੂੰ ਕਿੱਥੋਂ ਘੜੀਸ ਕੇ ਕੁਝ ਝੂਠੇ ਕਹਾਣੀਕਾਰਾਂ ਨੇ ਵਿੱਚ ਪੇਸ਼ ਕਰ ਦਿੱਤਾ। ਇਹ ਇਸ ਕਰਕੇ ਸਿੱਖਾਂ ਨੂੰ ਯਾਦ ਰੱਖਣਾ ਚਾਹੀਦਾ ਕਿ ਇਹ ਜਿਹੜੀ ਕਿ ਛਬੀਲ ਲਾਈ ਜਾਂਦੀ ਆ ਤੇ ਇਹਨੂੰ ਕੋਈ ਮਜ਼ਾਕ ਨਹੀਂ ਕਰਨਾ ਚਾਹੀਦਾ। ਕਈ ਲੋਕ ਵੀਡੀਓ ਬਣਾਉਂਦੇ ਨੇ, ਟੀਚਰਾਂ ਕਰਦੇ ਨੇ, ਉਹ ਕਰਦੇ ਨੇ, ਇਹ ਬਹੁਤ ਘਟੀਆ ਗੱਲ ਆ। ਜਿਹੜੇ ਇਹੋ ਜਿਹੀ ਹਰਕਤਾਂ ਕਰਦੇ ਉਹ ਬਾਜ਼ ਆ ਜਾਣ, ਨਹੀਂ ਤਾਂ ਫਿਰ ਸਿੱਖ ਉਹਨਾਂ ਨੂੰ ਸੁਧਾਰਨਾ ਚੰਗੀ ਤਰ੍ਹਾਂ ਜਾਣਦੇ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।